ਆਤਮ ਚੀਨ ਪਰਮ ਸੁਖ ਪਾਇਆ ਹਾਸਾ ਮਹੱਲਾ ਪੰਜਵਾ ਹਰ ਸੇਵਾ ਮਹਿ ਪਰਮ ਨਿਧਾਨ ਹਰ ਸੇਵਾ ਮੁਖ ਅੰਮ੍ਰਿਤ ਨਾਮ ਹਰ ਮੇਰਾ ਸਾਥੀ ਸੰਗ ਸਖਾਈ ਦੁਖ ਸੁਖ ਸਿਮਰੀ ਤਹ ਮਜੂਦ ਜਮ ਬਪਰਾ ਮੋਕੋ ਕਹਾਂ ਡਰਾਈ ਰਹਾਉ ਹਰ ਮੇਰੀ ਓਟ ਮੈਂ ਹਰ ਕਾ ਤਾਣ ਹਰ ਮੇਰਾ ਸਖਾ ਮਨ ਮਾਹੀ ਦੀ ਬਾਣ ਹਰ ਮੇਰੀ ਪੂੰਜੀ ਮੇਰਾ ਹਰ ਵਿਸਾਹ ਗੁਰਮੁਖ ਧਨ ਖੱਟੀ ਹਰ ਮੇਰਾ ਸਾਹੂ ਗੁਰ ਕਿਰਪਾ ਤੇ ਇਹ ਮਤਿ ਆਵੈ ਜਨ ਨਾਨਕ ਹਰ ਕੈ ਅੰਕ ਸਮਾਵੈ ਆਸਾ ਮਹੱਲਾ ਪੰਜਵਾਂ ਪ੍ਰਭ ਹੋਏ ਕਿਰਪਾਲ ਤਾਂ ਇਹੋ ਮਨ ਲਾਈ ਸਤਗੁਰ ਸੇਵ ਸਭੈ ਫਲ ਪਾਈ ਮਾਨਿ ਕਿਉ ਵੈਰਾਗ ਕਰਹਿਗਾ ਸਤਗੁਰ ਮੇਰਾ ਪੂਰਾ ਮਨសា ਕਾ ਦਾਤਾ ਸਭ ਸੁਖ ਨਿਧਾਨ ਅੰਮ੍ਰਿਤ ਸਰ ਸਦਿ ਹੀ ਭਰਪੂਰਾ ਰਹਾ ਚਰਨ ਕਮਲ ਰਿਦੇ ਅੰਤਰ ਧਾਰੇ ਪ੍ਰਗਟੀ ਜੋਤ ਮਿਲੇ ਰਾਮ ਪਿਆਰੇ ਪੰਚ ਸਖੀ ਮਿਲ ਮੰਗਲ ਗਾਇਆ ਅਨਹਦ ਬਾਣੀ ਨਾਦ ਵਜਾਇਆ ਗੁਰੂ ਨਾਨਕ ਟੁੱਠਾ ਮਿਲਿਆ ਹਰ ਰਾਈ ਸੁਖ ਰੈਣ ਵਿਹਾਣੀ ਸਹਿਜ ਸੁਭਾਈ ਆਸਾ ਮਹੱਲਾ ਪੰਜਵਾਂ ਕਰ ਕਿਰਪਾ ਹਰ ਪ੍ਰਗਟਿ ਆਇਆ ਮਿਲ ਸਤਗੁਰ ਧਨ ਪੂਰਾ ਪਾਇਆ ਐਸਾ ਹਰ ਧਨ ਸੰਚੀਐ ਭਾਈ ਭਾਏ ਨਾ ਜਾਲੈ ਜਲ ਨਹੀਂ ਡੂਬੈ ਸੰਗ ਛੋੜ ਕਰ ਕਤਹ ਨਾ ਜਾਈ ਰਹਾਉ ਟੋਟ ਨਾ ਆਵੇ ਨਖੋਟ ਨਾ ਜਾਏ ਖਾਏ ਖਰਚ ਮਨ ਰਹਿ ਆ ਅਗਾਏ ਸੋ ਸੱਚ ਸਾਹ ਜਿਸ ਘਰ ਹਰ ਧਨ ਸੰਚਾਣਾ ਇਸ ਧਨ ਤੇ ਸਭ ਜਗ ਵਰਸਾਣਾ ਇਨ ਹਰ ਧਨ ਪਾਇਆ ਜਿਸ ਪੁਰਬ ਲਿਖੇ ਕਾ ਲੈਣਾ ਜਨ ਨਾਨਕ ਅੰਤ ਵਾਰ ਨਾਮ ਗਹਿਣਾ ਆਸਾ ਮਹੱਲਾ ਪੰਜਵਾ ਜੈਸੀ ਕਿਸਾਨ ਬੋਵੇ ਕਿਸਾਨੀ ਕਾਚੀ ਪਾਕੀ ਬਾੜ ਪਰਾਨੀ ਜੋ ਜਨਮੈ ਸੋ ਜਨਹੁ ਮੂਆ ਗੋਬਿੰਦ ਭਗਤ ਅਸਥਰ ਹੈ ਕੀਆ ਰਹਾਉ ਦਿਨ ਤੇ ਸਰ ਪਰ ਪੌਸੀ ਰਾਤ ਰਹਿਣ ਗਈ ਫਿਰ ਹੋਏ ਪ੍ਰਭਾਤ ਮਾਇਆ ਮੋਹੇ ਸੋਏ ਰਹੇ ਅਭਾਗੇ ਗੁਰ ਪਰਸਾਦ ਕੋ ਵਿਰਲਾ ਜਾਗੇ ਕਹੋ ਨਾਨਕ ਗੁਣ ਗਾਈਐ ਨੀਤ ਮੁਖ ਉਜਲ ਹੋਏ ਨਿਰਮਲ ਚੀਤਾ ਆਸਾ ਮਹੱਲਾ ਪੰਜਵਾ ਨਉ ਨਿਦ ਤੇ ਰੈ ਸਗਲ ਨਿਦਾਨ ਇੱਛਾ ਪੂਰ ਕਰਖੈ ਨਿਦਾਨ ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ ਤੂੰ ਮਨ ਵਸਿਆ ਲੱਗੈ ਨਾ ਦੁਖਾ ਰਹਾਉ ਜੋ ਤੂੰ ਕਰਹਿ ਸੋਈ ਪਰਵਾਣ ਸਾਚੇ ਸਾਹਿਬ ਤੇਰਾ ਸੱਚ ਪ੍ਰਮਾਣ ਜਾਂ ਤੂੰ ਦੁ ਭਾਵੈ ਤਾਂ ਹਰ ਗੁਣ ਗਾਉ ਤੇਰੇ ਘਰ ਸਦਾ ਸਦਾ ਹੈ ਨਿਆਉ ਸਾਚੇ ਸਾਹਿਬ ਆ ਲਖਿ ਅਪੇਵ ਨਾਨਕ ਲਾਇਆ ਲਾਗਾ ਸੇਵ ਆਸਾ ਮਹੱਲਾ ਪੰਜਵਾਂ ਨਿਕਟ ਜੀ ਕਹਿ ਸਦ ਹੀ ਸੰਗਾ ਕੁਦਰਤ ਵਰਤੈ ਰੂਪ ਅਰ ਰੰਗਾ ਕਰਹਿ ਨ ਝੁਰੈ ਨਾ ਮਨ ਰੋਵਨ ਹਾਰਾ ਅਵਨਾਸੀ ਅਵਗਤ ਅਗੋਚਰ ਸਦਾ ਸਲਾਮਤ ਖਸਮ ਹਮਾਰਾ ਰਹਾਉ ਤੇਰੇ ਦਾਸ ਰੇ ਕਉ ਕਿਸ ਕੀ ਕਾਣ ਜਿਸ ਕੀ ਮੀਰਾ ਰਾਖੇ ਆਣ ਜੋ ਲੋਡਾ ਪ੍ਰਭ ਕੀਆ ਅਜਾਤ ਤਿਸ ਲੋਡੇ ਕਉ ਕਿਸ ਕੀ ਤਾਤ ਵੇ ਮੁਹਤਾਜਾ ਵੀ ਪਰਵਾਹ ਨਾਨਕ ਦਾਸ ਕਹੋ ਗੁਰਵਾਹ ਆਸਾ ਮਹੱਲਾ ਪੰਜਵਾਂ ਹਰ ਰਸ ਛੋੜ ਹੋਛੈ ਰਸ ਮਾਤਾ ਕਰਮਹਿ ਵਸਤ ਬਾਹਰ ਉਠ ਜਾਤਾ ਸੁਣੀ ਨਾ ਜਾਈ ਸੱਚ ਅੰਮ੍ਰਿਤ ਕਾਥਾ ਰਾਰ ਕਰਤ ਝੂਠੀ ਲੱਗ ਗਾਥਾ ਰਹਾਉ ਵਜਹੋ ਸਾਹਿਬ ਕਾ ਸੇਵ ਬਿਰਾਨੀ ਐਸੇ ਗੁਨਾ ਅਛਾਦੇਉ ਪ੍ਰਾਨੀ ਤੇ ਸਸਿਓ ਲੂਕ ਜੋ ਸਦ ਹੀ ਸੰਗੀ ਕਾਮ ਨਾ ਆਵੇ ਸੋ ਫਿਰ ਫਿਰ ਮੰਗੀ ਕਹੋ ਨਾਨਕ ਪ੍ਰਭ ਦੀਨ ਦਿਆਲਾ ਜਿਉਂ ਭਾਵੇ ਤਿਉਂ ਕਰ ਪ੍ਰਤਪਾਲਾ ਆਸਾ ਮਹੱਲਾ ਪੰਜਵਾਂ ਜੀ ਪ੍ਰਾਨ ਧਨ ਹਰ ਕੋ ਨਾਮ ਈਹਾ ਊਹਾ ਉਨ ਸੰਗ ਕਾਮ ਬਿਨ ਹਰ ਨਾਮ ਅਵਰ ਸਭ ਥੋਰਾ ਤ੍ਰਿਪਤ ਅਗਾਵੈ ਹਰ ਦਰਸ਼ਨ ਮਨ ਮੋਰਾ ਰਹਾਉ ਪਗਤ ਪੰਧਾਰ ਗੁਰਬਾਣੀ ਲਾਲ ਗਾਵਤ ਸੁਨਤ ਕਮਾਵਤ ਨਿਹਾਲ ਚਰਨ ਕਮਲ ਸਿਓ ਲਾਗੋ ਮਾਨ ਸਤਗੁਰ ਤੂਠੈ ਕੀਨੋ ਦਾਨ ਨਾਨਕ ਕਉ ਗੁਰ ਦੀ ਖਿਆ ਦੀਨ ਪ੍ਰਭ ਅਬਨਾਸੀ ਘਟ ਘਟ ਚੀਨ ਆਸਾ ਮਹੱਲਾ ਪੰਜਵਾਂ ਅਨੰਦ ਬਨੋਦ ਭਰੇ ਪੁਰ ਧਾਰਿਆ ਆਪਣਾ ਕਾਰਜ ਆਪ ਸੁਆਰਿਆ ਪੂਰ ਸਮਗਰੀ ਪੂਰੇ ਠਾਕੁਰ ਕੀ ਭਰਪੁਰ ਧਾਰ ਰਹੀ ਸੋਭ ਜਾ ਕੀ ਰਹਾਉ ਨਾਮ ਨਿਧਾਨ ਜਾ ਕੀ ਨਿਰਮਲ ਸੋਏ ਆਪੇ ਕਰਤਾ ਅਵਰ ਨਾ ਕੋਈ ਜੀ ਜੰਤ ਸਭ ਤਾਂ ਕਹਿ ਹਾਥ ਰਬ ਰਹਿਆ ਪ੍ਰਭ ਸਭ ਕੈ ਸਾਥ ਪੂਰਾ ਗੁਰ ਪੂਰੀ ਬਣਤ ਬਣਾਈ ਨਾਨਕ ਭਗਤ ਮਿਲੀ ਵਡਿਆਈ ਆਸਾ ਮੋਹੱਲਾ ਪੰਜਵਾਂ ਗੁਰ ਕੈ ਸ਼ਬਦ ਬਣਾਵੋ ਏਹ ਮਨ ਗੁਰ ਕਾ ਦਰਸ਼ਨ ਸੱਚੋ ਹਰ ਧੰਨ ਊਤਮ ਮਤ ਮੇਰੇ ਹਿਰਦੈ ਤੂੰ ਆਉ ਧਿਆਵੋ ਗਾਵੋ ਗੁਣ ਗੋਵਿੰਦਾ ਆਤ ਪ੍ਰੀਤਮ ਮੋਹ ਲਾਗੇ ਨਾਉ ਰਹਾਉ ਤ੍ਰਿਪਤਾ ਆਗਮਨ ਸਾਚੈ ਨਾਏ 68 ਮੱਜਨ ਸੰਤ ਤੁਰਾਏ ਸਭ ਮੈਂ ਜਾਨੂ ਕਰਤਾ ਏਕ ਸਾਧ ਸੰਗਤ ਮਿਲ ਬੁੱਧ ਬਵੇਕ ਦਾਸ ਸਗਲ ਕਾ ਛੋੜ ਅਭਮਾਨ ਨਾਨਕ ਕਉ ਗੁਰਦੀਨੋ ਦਾਨ ਹਾਸਾ ਮਹੱਲਾ ਪੰਜਵਾਂ ਬੁੱਧ ਪ੍ਰਗਾਸ ਭਈ ਮਤ ਪੂਰੀ ਤਾ ਤੇ ਬਿਨ ਸੀ ਦੁਰਮਤ ਦੂਰੀ ਐਸੀ ਗੁਰਮਤਿ ਪਾਈ ਅਲੇ ਬੂੜਤ ਘੋਰ ਅੰਧ ਕੂਪ ਮਹਿ ਨਿਕਸਿਓ ਮੇਰੇ ਭਾਈ ਰੇ ਰਹਾਉ ਮਹਾ ਅਗਾਹਾ ਅਗਨ ਕਾ ਸਾਗਰ ਗੁਰੂ ਬੋਹਿਤ ਤਾਰੇ ਰਤਨਾਗਰ ਦੁਤਰ ਅੰਧ ਬਖਮ ਇਹ ਮਾਇਆ ਗੁਰਪੂਰੈ ਪ੍ਰਗਟ ਮਾਰਗ ਦਿਖਾਇਆ ਜਾਪ ਤਾਪ ਕਾਸ਼ ਯੁਕਤ ਨਾਮੋਰੀ ਗੁਰ ਨਾਨਕ ਸਰਨਾਗਤ ਤੋਰੀ ਆਸਾ ਮਹੱਲਾ ਪੰਜਵਾਂ ਤੇ ਪਦੇ ਦੋ ਹਰ ਰਸ ਪੀਵਤ ਸਦ ਹੀ ਰਾਤਾ ਆਣ ਰਸਾ ਖਿਨ ਮਹ ਲਹਿ ਜਾਤਾ ਹਰ ਰਸ ਕੇ ਮਾਤੇ ਮਨ ਸਦਾ ਆਨੰਦ ਆਣ ਰਸਾ ਮਹ ਵਿਆਪੈ ਚਿੰਦ ਹਰ ਰਸ ਪੀਵੈ ਅਲਮਸਤ ਮਤਵਾਰਾ ਆਣ ਰਸਾ ਸਭ ਹੋ ਸ਼ੇਰੇ ਰਹਾਉ ਹਰ ਰਸ ਕੀ ਕੀਮਤ ਕਹੀ ਨਾ ਜਾਏ ਹਰ ਰਸ ਸਾਧੂ ਹਾਟ ਸਮਾਏ ਲੱਖ ਕਰੋਰੀ ਮਿਲੈ ਨਾ ਕੀ ਜਿਸਹਿ ਪ੍ਰਾਪਤ ਤਿਸ ਹੀ ਦੇਹ ਨਾਨਕ ਚਾਖ ਭਏ ਬਿਸਮਾਦ ਨਾਨਕ ਗੁਰਤੀ ਆਇਆ ਸਾਧ ਈਤ ਊਤ ਕਤ ਛੋੜ ਨਾ ਜਾਏ ਨਾਨਕ ਗੀਦਾ ਹਰ ਰਸ ਮਾਹੀ ਆਸਾ ਮਹੱਲਾ ਪੰਜਵਾ ਕਾਮ ਕ੍ਰੋਧ ਲੋਭ ਮੋਹ ਮਿਟਾਵੈ ਛੁਟਕੈ ਦੁਰਮਤਿ ਆਪਣੀ ਧਾਰੀ ਹੋਏ ਨਿਮਾਣੀ ਸੇਵਕ ਮਾਵਹਿ ਤਾਂ ਪ੍ਰੀਤਮ ਹੋਵਹਿ ਮਨ ਪਿਆਰੀ ਸੁਣ ਸੁੰਦਰ ਸਾਧੂ ਬਚਨ ਉਦਾਰੀ ਦੂਖ ਭੂਖ ਮਿਟੈ ਤੇਰੋ ਸਹਿਸਾ ਸੁਖ ਪਾਵਹਿ ਤੂੰ ਸੁਖਮਨ ਨਾਰੀ ਰਹਾਉ ਚਰਨ ਪਖਾਰ ਕਰੂੰ ਗੁਰ ਸੇਵਾ ਆਤਮ ਸੁਧ ਬਿਖ ਇਤਿਆਸ ਨਿਵਾਰੀ ਦਾਸਨ ਕੀ ਹੋਏ ਦਾਸ ਦਾਸਰੀ ਤਾਂ ਪਾਵੇ ਸੋਭਾ ਹਰ ਦੁਆਰੀ ਇਹੀ ਅਚਾਰ ਇਹੀ ਵਿਵਹਾਰਾ ਆਗਿਆ ਮਾਨ ਭਗਤ ਹੋਏ ਤੁਮਾਰੀ ਜੋ ਇਹ ਮੰਤਰ ਕਮਾਵੇ ਨਾਨਕ ਸੋ ਪੌਜਲ ਪਾਰ ਉਤਾਰੀ ਆਸਾ ਮਹੱਲਾ 5ਵਾਂ ਧੋਪਦੀ ਪਈ ਪ੍ਰਾਪਤ ਮਾਨੁਖ ਦੇਹੁਰਿਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਜ ਤੇਰਾ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਸਰੰਜਾਮ ਲਾਗ ਭਵਜਲ ਤਰਨ ਕੈ ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧ ਨਾ ਜਾਣਿਆ ਹਰ ਰਾਇਆ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਾਖੋ ਚਰਮਾ ਹਾਸਾ ਮਹੱਲਾ ਪੰਜਵਾਂ ਤੁਜ ਬਿਨ ਅਵਰ ਨਾਹੀ ਮੈਂ ਦੂਜਾ ਤੂੰ ਮੇਰੇ ਮਨ ਮਾਹੀ ਤੂੰ ਸਾਜਨ ਸੰਗੀ ਪ੍ਰਭ ਮੇਰਾ ਕਾਹੇ ਜੀ ਦਰਾਹੀ ਤੁਮਰੀ ਓਟ ਤੁਮਾਰੀ ਆਸਾ ਬੈਠਤ ਊਠਤ ਸੋਵਤ ਜਾਗਤ ਵਿਸਰ ਨਾਹੀ ਤੂੰ ਸਾਸ ਗਰਾਸਾ ਰਹਾਉ ਰਾਖ ਰਾਖ ਸਰਨ ਪ੍ਰਭ ਆਪਣੀ ਅਗਨ ਸਾਗਰ ਵਿਕਰਾਲਾ ਨਾਨਕ ਕੇ ਸੁਖ ਦਾਤੇ ਸਤ ਗੁਰ ਹਮ ਤੁਮਰੇ ਬਾਲ ਗੋਪਾਲਾ ਕਾਸਾ ਮਹੱਲਾ ਪੰਜਾ ਹਰ ਜਨ ਲੀਨੇ ਪ੍ਰਭ ਛਡਾਏ ਪ੍ਰੀਤਮ ਸਿਉ ਮੇਰੋ ਮਨ ਮਾਨਿਆ ਤਾਪ ਮੋਆ ਬਿਖ ਖਾਏ ਰਹਾਉ ਪਾਲਾ ਤਾਉ ਕਛੂ ਨ ਬਿਆਪੈ ਰਾਮ ਨਾਮ ਗੁਣ ਗਾਏ ਡਾਕੀ ਕੋ ਚਿਤ ਕਛੂ ਨਾ ਲਾਗੇ ਚਰਨ ਕਮਲ ਸਰਨਾਏ ਸੰਤ ਪ੍ਰਸਾਦ ਭਈ ਕਿਰਪਾਲਾ ਹੋਏ ਆਪ ਸਹਾਈ ਗੁਣ ਨਿਧਾਨ ਨਿਤ ਗਾਵੇ ਨਾਨਕ ਸਹਿ ਸਾ ਦੁੱਖ ਮਟਾਈ ਆਸਾ ਮਹੱਲਾ ਪੰਜਵਾਂ ਔਖਦ ਖਾਯੋ ਹਰ ਕੋ ਨਾਉ ਸੁਖ ਪਾਏ ਦੁੱਖ ਬਿਨ ਸਿਆਥਾਉ ਤਾਪ ਗਿਆ ਬਚਨ ਗੁਰ ਪੂਰੇ ਅਰੰਧ ਪ੍ਰਿਆ ਸਭ ਮਿਟੇ ਵਸੂਰੇ ਰਹਾਉ ਜੀ ਜੰਤ ਸਗਲ ਸੁਖ ਪਾਇਆ ਪਾਰ ਬ੍ਰਹਮ ਨਾਨਕ ਮਨ ਧਿਆਇਆ ਆਸਾ ਮਹੱਲਾ ਪੰਜਵਾ ਬਾਛਤ ਨਾਹੀ ਸੋ ਬੇਲਾ ਆਈ ਬਿਨ ਹੁਕਮੈ ਕਿਉ ਬੁਝੈ 부ਝਾਈ ਠੰਡੀ ਤਾਤੀ ਮਿੱਟੀ ਖਾਈ ਉਹ ਨਾ ਬਾਲਾ ਬੂਡਾ ਭਾਈ ਰਹਾਉ ਨਾਨਕ ਦਾਸ ਸਾਜ ਸਰਨਾਈ ਗੁਰ ਪ੍ਰਸਾਦ ਭਉ ਪਾਰ ਪਰਾਇ ਹਾਸਾ ਮਹੱਲਾ ਪੰਜਵਾਂ ਸਦਾ ਸਦਾ ਆਤਮ ਪਰਗਾਸ ਸਾਜ ਸੰਗਤ ਹਰ ਚਰਨ ਨਿਵਾਸ RAM ਨਾਮ ਨਿਤ ਜਪ ਮਨ ਮੇਰੇ ਸੀਤਲ ਸ਼ਾਂਤ ਸਦਾ ਸੁਖ ਪਾਵਹਿ ਕਿਲਵਖ ਜਾਹੀ ਸਬੇ ਮਨ ਤੇਰੇ ਰਹਾਉ ਕਹੋ ਨਾਨਕ ਜਾ ਕੇ ਪੂਰਨ ਕਰਮ ਸਤਿਗੁਰ ਭੇਟੇ ਪੂਰਨ ਪਾਰ ਬ੍ਰਹਮ ਦੂਜੇ ਘਰ ਕੇ 34 ਆਸਾ ਮਹੱਲਾ ਪੰਜਵਾਂ ਜਾਂ ਕਾ ਹਰਿ ਸਵਾਮੀ ਪ੍ਰਭ 베ਲੀ ਪੀੜ ਗਈ ਫਿਰ ਨਹੀਂ ਦੋਹੇਲੀ ਰਹਾਉ ਕਰ ਕਿਰਪਾ ਚਰਨ ਸੰਗ ਮੇਲੀ ਸੂਖ ਸਹਿਜ ਆਨੰਦ ਸੁਹੇਲੀ ਸਾਦ ਸੰਗ ਗੁਣ ਗਾਏ ਅਤੋਲੀ ਹਰ ਸਿਮਰਤ ਨਾਨਕ ਭਈ ਅਮੋਲੀ ਆਸਾ ਮਹੱਲਾ ਪੰਜਵਾ ਕਾਮ ਕ੍ਰੋਧ ਮਾਇਆ ਮਦ ਮਤਸਰ ਇਹ ਖੇਲਤ ਸਭ ਜੂਐ ਹਾਰੇ ਸਤ ਸੰਤੋਖ ਦਇਆ ਧਰਮ ਸੱਚ ਇਹ ਆਪਣੇ ਗ੍ਰਹਿ ਭੀਤਰ ਵਾਰੇ ਜਨਮ ਮਰਨ ਚੂਕੇ ਸਭ ਭਾਰੇ ਮਿਲਤ ਸੰਗ ਭਇਓ ਮਨ ਨਿਰਮਲ ਗੁਰ ਪੂਰੈ ਲੈ ਖਿਨ ਮਹ ਤਾਰੇ ਰਹਾਉ ਸਭ ਕੀ ਰੇਨ ਹੋਏ ਰਹਿ ਮਨੁਆ ਸਗਲੇ ਦੀ ਸਹ ਮੀਤ ਪਿਆਰੀ ਸਭ ਮਦੇ ਰਵਿਆ ਮੇਰਾ ਠਾਕੁਰ ਦਾਨ ਦੇਤ ਸਭ ਜੀ ਸਮਾਰੇ ਏਕੋ ਏਕ ਆਪ ਇਕ ਏਕੈ ਏਕ ਹੈ ਸਗਲਾ ਪਾ ਸਾਰੇ ਜਪ ਜਪ ਹੋਏ ਸਗਲ ਸਾਧ ਜਨ ਇਕ ਨਾਮ ਧਿਆਏ ਬਹੁਤ ਉਧਾਰੇ ਗਹਿਰ ਗੰਭੀਰ ਬੇਅੰਤ ਗੁਸਾਈ ਅੰਤ ਨਹੀਂ ਕਿਛ ਪਾਰਾ ਵਾਰੇ ਤੁਮਰੀ ਕਿਰਪਾ ਤੇ ਗੁਣ ਗਾਵੇ ਨਾਨਕ ਧਿਆਏ ਧਿਆਏ ਪ੍ਰਭ ਕੋ ਨਮਸ਼ਕਾਰੀ ਆਸਾ ਮਹੱਲਾ ਪੰਜਵਾਂ ਤੂੰ ਬੇਅੰਤ ਅਵਗਤ ਆਗੋਚਰ ਇਹੋ ਸਭ ਤੇਰਾ ਆਕਾਰ ਕਿਆ ਹਮ ਜੰਤ ਕਰਹਿ ਚਤਰਾਈ ਜਾਂ ਸਭ ਕਿਸ ਤੁਜੈ ਮਝਾਰ ਮੇਰੇ ਸਤਗੁਰ ਆਪਣੇ ਬਾਲਕ ਰਖੋ ਲੀਲਾ ਧਾਰ ਦੇਹੋ ਸਮਤ ਸਦਾ ਗੁਣ ਗਾਵਾਂ ਮੇਰੇ ਠਾਕੁਰ ਅਗਮ ਅਪਾਰ ਰਹਾਉ ਜੈਸੇ ਜਨਨ ਜਠਰ ਮਹਿ ਪ੍ਰਾਣੀ ਉਹ ਰਹਤਾ ਨਾਮ ਅਧਾਰ ਅਣਦ ਕਰੈ ਸਾਸ ਸਾਸ ਸੁਮਾਰੈ ਨਾ ਪੋਹੈ ਅਗਨਾਰ ਭਰਤਨ ਪਰਦਾਰਾ ਪਰ ਨਿੰਦਾ ਇਨਸਿਓ ਪ੍ਰੀਤ ਨਵਾਰ ਚਰਨ ਕਮਲ ਸੇਵੀ ਰਿਤੇ ਅੰਤਰ ਗੁਰਪੂਰੈ ਕੈ ਆਧਾਰ ਗ੍ਰਹ ਮੰਦਰ ਮਹਿਲਾ ਜੋ ਦੀਸਹਿ ਨਾ ਕੋਈ ਸੰਗਾਰ ਜਬ ਲਗ ਜੀਵਹਿ ਕਲੀ ਕਾਲ ਮਹਿ ਜਨ ਨਾਨਕ ਨਾਮ ਸੰਹਾਰ ਆਸਾ ਘਰ ਤੀਜਾ ਮਹੱਲਾ ਪੰਜਵਾਂ ਇਕ ਓੰਕਾਰ ਸਤਗੁਰ ਪ੍ਰਸਾਦ ਰਾਜ ਮਿਲਖ ਜੋਗਨ ਗ੍ਰਹਿ ਸੋਬਾ ਰੂਪਵੰਤ ਜੋਾਨੀ ਬਹੁਤ ਦਰਬਹਸਤੀ ਅਰ ਘੋੜੇ ਲਾਲ ਲਾਖ ਬੈ ਆਨੀ ਆਗੇ ਦਰਗਹਿ ਕਾਮਨਾ ਆਵੇ ਛੋੜ ਚੱਲੇ ਅਬ ਮਾਨੀ ਕਾਹੇ ਏਕ ਬਿਨਾ ਚਿਤ ਲਾਈਐ ਉਠਤ ਬੈਠਤ ਸੋਵਤ ਜਾਗਤ ਸਦਾ ਸਦਾ ਹਰ ਧਿਆਈਐ ਰਹਾਉ ਮਹਾ ਬਚਿੱਤਰ ਸੁੰਦਰ ਅਖਾੜੀ ਰਣਮੈ ਜਿੱਤੇ ਪਵਾੜੇ ਹਉ ਮਾਰੂ ਹਉ ਬੰਦੂ ਛੋਡੋ ਮੁਖਤੇ ਏਵ ਬਬਾੜੇ ਆਇਆ ਹੁਕਮ ਪਾਰ ਬ੍ਰਹਮ ਕਾ ਛੋਡ ਚੱਲਿਆ ਏਕ ਦਿਹਾੜੇ ਕਰਮ ਧਰਮ ਜੁਗਤ ਬਹੁ ਕਰਤਾ ਕਰਨੈ ਹਾਰ ਨਾ ਜਾਣੈ ਅਪਦੇਸ਼ ਕਰੈ ਆਪ ਨਾ ਕਮਾਵੇ ਤਤ ਸ਼ਬਦ ਨਾ ਪਛਾਨੈ ਨਾਂਗਾ ਆਇਆ ਨਾਂਗੋ ਜਾਸੀ ਜਿਉ ਹਸਤੀ ਖਾਕ ਛਾਨੈ ਸੰਤ ਸੱਜਣ ਸੁਨੋ ਸਭ ਮੀਤਾ ਝੂਠਾ ਇਹੋ ਪਸਾਰਾ ਮੇਰੀ ਮੇਰੀ ਕਰ ਕਰ ਡੂਪੇ ਖਪ ਖਪ ਮੋਏ ਗਵਾਰਾ ਗੁਰ ਮਿਲ ਨਾਨਕ ਨਾਮ ਧਿਆਇਆ ਸਾਚ ਨਾਮ ਨਿਸਤਾਰਾ